ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਇੱਕ ਨਵੀਂ ਕਹਾਣੀ, ਕਹਾਣੀ ਦੂਸਰਾ ਪਹਿਲੂ, ਭਾਗ ਇੱਕ, ਲੇਖਕ ਰਘਵੀਰ ਵੜੈਚ। ਮਾਂ, ਜਦੋਂ ਤੋਂ ਆਪਾਂ ਪਿੰਡ ਸ਼ੈਦਪੁਰ ਤੋਂ ਲਾਂਡਰਾਂ ਆਏ ਹਾਂ, ਤਕਦੀਰ ਆਪਣੇ ਨਾਲ ਉਦੋਂ ਦੀ ਹੀ ਰੁੱਸੀ-ਰੁੱਸੀ ਹੈ। ਦਿਲਜਾਨ ਆਪਣੀ ਮਾਂ ਨੂੰ ਟੋਕਰਾ ਪਾਥੀਆਂ ਦਾ ਚੁਕਾਉਂਦੀ ਬੋਲੀ। ਦਿਲਜਾਨ ਦੀ ਮਾਂ ਕਰਤਾਰੋ ਚੁੰਨੀ ਨਾਲ ਮੂੰਹ ਸਾਫ਼ ਕਰਦੀ ਬੋਲੀ, ਧੀਏ, ਜਗ੍ਹਾ ਬਦਲਣ ਨਾਲ ਜੇ ਤਕਦੀਰਾਂ ਬਦਲਦੀਆਂ ਹੁੰਦੀਆਂ ਤਾਂ ਆਪਾਂ ਵੀ ਜਗ੍ਹਾ ਬਦਲ ਲੈਂਦੇ। ਤਕਦੀਰਾਂ ਤਾਂ ਕਰਮ ਕਰਿਆ ਬਦਲਦੀਆਂ। ਤੇਰੇ ਪਿਓ ਨੇ ਕਦੇ ਮੇਰੀ ਸੁਣੀ ਹੀ ਨਹੀਂ। ਜਦੋਂ ਦੀ ਮੈਂ ਵਿਆਹ ਕੇ ਆਈ, ਉਸਨੇ ਆਪਣੇ ਪਰਿਵਾਰ ਨੂੰ ਪਹਿਲ ਦਿੱਤੀ। ਮੇਰੇ ਵੀਰ, ਮੇਰੀਆਂ ਭੈਣਾਂ, ਮੇਰੀ ਮਾਂ, ਮੇਰਾ ਪਿਓ। ਕਦੇ ਨਹੀਂ ਕਿਹਾ ਮੇਰੀ ਤੀਵੀਂ। ਜੇ ਕਿਤੇ ਇੱਕ ਵਾਰ ਵੀ ਕਿਹਾ ਹੁੰਦਾ ਤਾਂ ਅੱਜ ਆਪਣੇ ਆਹ ਹਾਲਾਤ ਨਹੀਂ ਸਨ ਹੁੰਦੇ। ਐਵੇਂ ਕਿਵੇਂ? ਦਿਲਜਾਨ ਸਵਾਲ ਪੁੱਛਦੀ ਬੋਲੀ। ਧੀਏ, ਪਹਿਲਾਂ ਟੋਕਰਾ ਲਹਾ। ਕਰਤਾਰੋ ਟੋਕਰੇ ਨੂੰ ਹੱਥ ਪਾਉਂਦੀ ਬੋਲੀ, ਤੇਰੇ ਪਿਓ ਕਾ ਲਾਣਾ ਬਹੁਤ ਵੱਡਾ ਸੀ। ਤਿੰਨ ਭੈਣਾਂ, ਦੋ ਭਰਾ। ਪੰਜਾਂ ਚੋਂ ਤੇਰਾ ਪਿਓ ਹੀ ਸਭ ਨਾਲੋਂ ਵੱਡਾ ਸੀ। ਸਾਰੇ ਘਰ ਦੀ ਜ਼ਿੰਮੇਵਾਰੀ ਉਹ ਆਪਣੇ ਮੋਢਿਆਂ ਉੱਤੇ ਸਮਝਦਾ ਸੀ। ਆਪ ਬਹੁਤ ਚੰਗਾ ਸੀ, ਬਸ ਇੱਕੋ ਬੁਰਾਈ ਸੀ, ਆਪਣੇ ਆਪ ਨੂੰ ਕਦੇ ਪਹਿਲ ਨਹੀਂ ਦਿੱਤੀ। ਹਰ ਵੇਲੇ ਪਰਿਵਾਰ ਦਾ ਫਿਕਰ ਕਰੀ ਜਾਂਦਾ ਸੀ। ਮੈਂ ਵਿਆਹ ਕੇ ਆਈ ਤਾਂ ਕੁਝ ਮਹੀਨਿਆਂ ਬਾਅਦ ਕਹਿਣ ਲੱਗ ਪਿਆ, ਕਰਤਾਰੋ, ਆਪਣੀ ਵਾਹੀ ਬਹੁਤ ਘੱਟ ਹੈ, ਐਨੇ ਨਾਲ ਸਾਰੀ ਜ਼ਿੰਮੇਵਾਰੀਆਂ ਪੂਰੀਆਂ ਨਹੀਂ ਹੋਣੀਆਂ। ਆਪਣੇ ਪਿੰਡ ਵਾਲਾ ਗੋਲੂ ਏਜੰਟੀ ਕਰਦਾ, ਮੈਂ ਉਸ ਨਾਲ ਗੱਲ ਤੋਰੀ ਹੈ। ਕਹਿੰਦਾ ਤੈਨੂੰ ਦੁਬਈ ਭੇਜ ਦਿੰਦਾ, ਪੰਜਾਹ ਹਜ਼ਾਰ ਤਨਖਾਹ ਦੱਸਦਾ। ਕਰਤਾਰੋ ਘੂਕਣੇ ਨਾਲ ਪਾਥੀਆਂ ਬੰਨ੍ਹ ਕੇ ਚੁੱਲ੍ਹੇ ਵਿੱਚ ਲਾਉਂਦੀ ਬੋਲੀ, ਮੈਂ ਤੇਰੇ ਪਿਓ ਨੂੰ ਕਿਹਾ, ਜੇ ਪਰਦੇਸ ਹੀ ਜਾਣਾ ਸੀ ਤਾਂ ਵਿਆਹ ਕਿਉਂ ਕਰਵਾਇਆ? ਮੇਰੇ ਤਾਂ ਅਜੇ ਚਾਅ ਵੀ ਪੂਰੇ ਨਹੀਂ ਹੋਏ ਤੇ ਤੂੰ। ਟੱਬਰ ਦੀਆਂ ਰੋਟੀਆਂ ਲਾਹੁਣ ਨੂੰ ਵਿਆਹੀ ਸੀ ਮੈਂ? ਤੇਰਾ ਪਿਓ ਮੂੰਹ ਦਾ ਬੜਾ ਮਿੱਠਾ ਸੀ, ਕਦੇ ਗੁੱਸਾ ਨਹੀਂ ਸੀ ਕਰਦਾ। ਜਿਹੜੀਆਂ ਟੂਮਾਂ ਮੇਰੇ ਪਿਓ ਨੇ ਚਾਰ ਦਿਨ ਪਹਿਲਾਂ ਪਾਈਆਂ ਸਨ, ਉਹ ਲੇਲੇ-ਪੇਪੇ ਕਰਕੇ ਲੈ ਲਈਆਂ ਤੇ ਵੇਚ ਆਇਆ ਤੇ ਲਿਆ ਕੇ ਪੈਸੇ ਗੋਲੂ ਨੂੰ ਦੇ ਦਿੱਤੇ। ਕਰਤਾਰੋ ਪਾਥੀਆਂ 'ਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਾਉਂਦੀ ਬੋਲੀ, ਫਿਰ ਮਾਂ? ਦਲਜੀਤ ਮਾਂ ਦੀ ਪੀੜਾ ਮਹਿਸੂਸ ਕਰਦੀ ਬੋਲੀ, ਮੈਂ ਬਹੁਤ ਰੋਈ, ਬਹੁਤ ਤੜਫੀ, ਬਹੁਤ ਰੋਕਿਆ, ਪਰ ਮੇਰੀ ਇੱਕ ਨਾ ਸੁਣੀ। ਅੱਜ ਪੈਸੇ ਫੜਾਏ, ਦੋ ਮਹੀਨਿਆਂ ਵਿੱਚ ਹੀ ਕਾਗਜ਼ ਆ ਗਏ। ਤੇਰਾ ਪਿਓ ਮੈਨੂੰ ਸਮਝਾਉਂਦਾ ਬੋਲਿਆ, ਦੇਖ ਕਰਤਾਰੋ, ਸਾਲ ਬਾਅਦ ਇੱਕ ਮਹੀਨੇ ਦੀ ਛੁੱਟੀ ਆਇਆ ਕਰਾਂਗਾ, ਤੂੰ ਤਾਂ ਐਵੇਂ ਔਖੀ ਹੋਈ ਜਾਂਦੀ ਏਂ। ਕਰਤਾਰੋ ਆਟੇ ਨੂੰ ਮੁੱਠੀ ਦੇ ਕੇ ਨਰਮ ਕਰਦੀ ਬੋਲੀ, ਇੱਕ ਮਹੀਨਾ? ਹੂੰ। ਤੇਰਾ ਪਿਓ ਦੁਬਈ ਪਹੁੰਚਿਆ ਤਾਂ ਕੁਝ ਦਿਨਾਂ ਬਾਅਦ ਪਤਾ ਲੱਗਿਆ ਕਿ ਮੈਂ ਤੂੰ ਹੋਣ ਵਾਲੀ ਸੀ। ਜਦੋਂ ਇਹ ਗੱਲ ਤੇਰੀ ਦਾਦੀ ਨੂੰ ਪਤਾ ਲੱਗੀ ਤਾਂ ਉਸ ਖੁਸ਼ੀ ਤਾਂ ਕੀ ਮਨਾਉਣੀ ਸੀ, ਉਲਟਾ ਕਹਿਣ ਲੱਗੀ, ਅਖੇ ਐਨੀ ਕੀ ਅੱਗ ਲੱਗ ਗਈ ਸੀ?
ਪਹਿਲਾਂ ਥੋੜ੍ਹੇ ਜੀਅ ਨੇ ਰੋਟੀਆਂ ਮੜ੍ਹਕਣ ਨੂੰ, ਆਹ ਇੱਕ ਹੋਰ ਜੰਮਣ ਦੀ ਐਨੀ ਕੀ ਕਾਹਲ ਹੋ ਗਈ ਸੀ?" ਮੈਂ ਉਸ ਦੀ ਗੱਲ ਸੁਣ ਕੇ ਬਹੁਤ ਰੋਈ। ਘਰ ਵਿੱਚੋਂ ਤੇਰੀ ਵੱਡੀ ਭੂਆ ਬਹੁਤ ਚੰਗੀ ਸੀ। ਉਸ ਨੇ ਆ ਕੇ ਮੈਨੂੰ ਰੋਂਦੀ ਨੂੰ ਚੁੱਪ ਕਰਵਾਇਆ। ਯਾਦ ਕਰਕੇ ਕਰਤਾਰੋ ਦੀਆਂ ਅੱਖਾਂ ਡੁੱਲ੍ਹ ਆਈਆਂ। ਉਹ ਆਟੇ ਵਾਲੇ ਹੱਥ ਦੇ ਪੁੱਠੇ ਪਾਸੇ ਨਾਲ ਹੰਝੂ ਸਾਫ਼ ਕਰਦੀ ਬੋਲੀ, "ਜੇ ਤੇਰੀ ਵੱਡੀ ਭੂਆ ਨਾ ਹੁੰਦੀ ਤਾਂ ਮੈਂ ਕਿੱਦਣ ਦੀ ਮਰ ਗਈ ਹੁੰਦੀ।" ਮਾਂ। ਦਿਲਜਾਨ ਮਾਂ ਦੇ ਸਿਰ ਨਾਲ ਸਿਰ ਲਾ ਕੇ ਪਿਆਰ ਕਰਦੀ ਬੋਲੀ, "ਤੇਰੇ ਪਿਓ ਨੇ ਪਰਦੇਸ ਵਿੱਚ ਸਖ਼ਤ, ਬਹੁਤ ਸਖ਼ਤ ਮਿਹਨਤ ਕੀਤੀ। ਆਪੇ ਦੱਸਦਾ ਹੁੰਦਾ ਸੀ, ਬਹੁਤ ਗਰਮੀ ਪੈਂਦੀ ਐ ਦੁਬਈ ਵਿੱਚ, ਸੜਕਾਂ ਪਿਘਲ ਜਾਂਦੀਆਂ ਨੇ ਤੇ ਉਹ ਪੰਦਰਾਂ-ਪੰਦਰਾਂ ਘੰਟੇ ਕੰਮ ਕਰਿਆ ਕਰਦਾ ਸੀ। ਮੇਰੇ ਤੋਂ ਦੂਰ ਆਪਣਾ ਢਿੱਡ ਬੰਨ੍ਹ ਕੇ ਪੈਸੇ ਜੋੜਦਾ ਰਿਹਾ ਅਤੇ ਭੇਜਦਾ ਰਿਹਾ। ਤੇਰੀ ਦਾਦੀ ਨੇ ਆਪੇ ਕਦੇ ਮੇਰੇ ਬੰਦੇ ਦੀ ਕਮਾਈ ਵਿੱਚੋਂ ਨੇਮ ਨੂੰ ਵੀ ਇੱਕ ਰੁਪਇਆ ਮੇਰੇ ਹੱਥ ਉੱਤੇ ਨਹੀਂ ਰੱਖਿਆ। ਜੇ ਕਦੇ ਪੈਸੇ ਮੰਗ ਲੈਣੇ ਤਾਂ ਛੱਤੀ ਸੌ ਸਵਾਲ ਪੁੱਛਿਆ ਕਰਦੀ ਸੀ।" ਕਰਤਾਰੋ ਰੋਟੀ ਵੇਲ ਕੇ ਤਵੇ ਉੱਤੇ ਪਾਉਂਦੀ ਬੋਲੀ, "ਜਾ, ਜਾ ਕੇ ਵੀਰ ਨੂੰ ਕਹਿ ਰੋਟੀ ਖਾ ਲਵੇ।" ਰੋਟੀ ਖਾ ਕੇ ਸਾਰੇ ਅੰਦਰ ਆ ਗਏ ਤੇ ਦਿਲਜਾਨ ਮਾਂ ਨੂੰ ਕਹਿਣ ਲੱਗੀ, "ਮਾਂ, ਫੇਰ ਆਪਾਂ ਪਿੰਡ ਤੋਂ ਸ਼ਹਿਰ ਕਿਉਂ ਆ ਗਏ?" "ਧੀਏ, ਤੇਰੇ ਪਿਓ ਸਾਲ ਬਾਅਦ ਘਰ ਆਉਂਦਾ, ਮਹੀਨਾ ਰਹਿੰਦਾ ਤੇ ਤੁਰ ਜਾਂਦਾ। ਇਸ ਤਰ੍ਹਾਂ ਦਸ ਸਾਲ ਲੰਘ ਗਏ। ਤੂੰ ਸੱਤਵੀਂ ਵਿੱਚ ਸੀ ਤੇ ਤੇਰਾ ਵੀਰ ਪੱਕੀ ਵਿੱਚ, ਜਦੋਂ ਪਹਿਲੀ ਵਾਰ ਤੇਰੇ ਪਿਓ ਨੇ ਇੱਥੇ ਰਹਿਣ ਦੀ ਸੋਚੀ। ਕਹਿਣ ਲੱਗਾ, ਕਰਤਾਰੋ ਹੁਣ ਬੱਸ, ਹੁਣ ਹੋਰ ਨਹੀਂ, ਬਹੁਤ ਔਖਾ ਰੋਜ਼ ਐਨਾ ਜ਼ੋਰ ਵਾਲਾ ਕੰਮ ਕਰਨਾ। ਸਰੀਰ ਜਵਾਬ ਦੇਣ ਲੱਗ ਪਿਆ ਹੈ। ਕੋਈ ਛੋਟੀ-ਮੋਟੀ ਦੁਕਾਨ ਖੋਲ੍ਹ ਕੇ ਇੱਥੇ ਹੀ ਬਹਿ ਜਾਂਦਾ ਹਾਂ।" ਕਰਤਾਰੋ ਉਸ ਵੇਲੇ ਨੂੰ ਯਾਦ ਕਰਕੇ ਖਾਮੋਸ਼ ਹੋ ਗਈ। "ਫੇਰ ਮਾਂ, ਫੇਰ ਕੀ ਹੋਇਆ?" ਦਿਲਜਾਨ ਮਾਂ ਨਾਲ ਮੰਜੇ 'ਤੇ ਪੈਂਦੀ ਬੋਲੀ, "ਮੇਰੇ ਨਾਲ ਸਲਾਹ ਕਰਕੇ ਤੇਰੇ ਪਿਓ ਨੇ ਬਾਪੂ ਜੀ ਤੋਂ ਜਦੋਂ ਹਿਸਾਬ ਮੰਗਿਆ ਤਾਂ ਉਹਨਾਂ ਨੇ ਪੱਲਾ ਝਾੜ ਦਿੱਤਾ। ਕਹਿੰਦੇ, ਕੋਠੇ ਪੱਕੇ ਕਰਵਾ ਤੇ, ਤੇਰੀਆਂ ਭੈਣਾਂ ਵਿਆਹ ਦਿੱਤੀਆਂ, ਤੀਜ ਤਿਉਹਾਰ, ਜ਼ਮੀਨ ਦੀ ਲਿਮਟ ਉਤਾਰ ਦਿੱਤੀ, ਦਵਾ ਦਾਰੂ, ਨਾਲੇ ਤੇਰਾ ਪਰਿਵਾਰ ਵੀ ਤਾਂ ਇੱਥੇ ਹੀ ਪਲਦਾ ਏ, ਸਾਂਝੇ ਪਰਿਵਾਰ ਵਿੱਚ ਖ਼ਰਚਾ ਕਿਹੜਾ ਥੋੜ੍ਹਾ ਏ?" "ਓਏ ਮੈਂ ਪੈਸੇ ਖਾ ਥੋੜ੍ਹੀ ਨਾ ਗਿਆ, ਘਰ ਵਿੱਚ ਹੀ ਲਾਏ ਨੇ।" "ਹਿਸਾਬ? ਕਿਹੜਾ ਹਿਸਾਬ? ਤੈਨੂੰ ਸ਼ਰਮ ਲਿਹਾਜ਼ ਨਹੀਂ ਰਹੀ, ਪਿਓ ਤੋਂ ਹਿਸਾਬ ਮੰਗਦੈਂ?" ਲੰਮਾ ਸਾਹ ਭਰਦੀ ਕਰਤਾਰੋ ਬੋਲੀ, "ਤੇਰਾ ਦਾਦਾ ਕਹਿੰਦਾ, ਜੇ ਚੰਦ ਸਾਲ ਹੋਰ ਲਾ ਲਵੇਂ ਤਾਂ ਨਾਲੇ ਤਾਂ ਤੇਰਾ ਛੋਟਾ ਵੀਰ ਵਿਆਹ ਲਈਏ, ਨਾਲੇ ਤੈਨੂੰ ਹੱਟੀ ਖੋਲ੍ਹ ਦੇਈਏ।" ਕਰਤਾਰੋ ਘਬਰਾ ਕੇ ਉੱਠ ਕੇ ਬੈਠਦੀ ਬੋਲੀ, "ਪਹਿਲੀ ਵਾਰ, ਦਸਾਂ ਸਾਲਾਂ ਵਿੱਚ ਪਹਿਲੀ ਵਾਰ ਤੇਰੇ ਪਿਓ ਨੂੰ ਗੁੱਸਾ ਚੜ੍ਹਿਆ ਦੇਖਿਆ ਸੀ। ਉਹ ਬਾਪੂ ਨੂੰ ਬੋਲਿਆ, ਮੇਰੀ ਦਸਾਂ ਸਾਲਾਂ ਦੀ ਕਮਾਈ ਕਿੱਥੇ ਗਈ? ਮੇਰੇ ਲਈ, ਮੇਰੇ ਲਈ ਇੱਕ ਵੀ ਦਮੜੀ ਨਹੀਂ ਬਚਾ ਕੇ ਰੱਖੀ? ਓਏ ਮੈਂ ਤੇਰੇ ਘਰ ਦੇ ਮੋਘੇ ਬੰਦ ਕਰਦੇ ਨੇ ਆਪਣੇ ਕੁਝ ਪਵਾ ਲਿਆ, ਮੈਨੂੰ ਕੀ ਮਿਲਿਆ? ਹਿਸਾਬ ਤਾਂ ਕਰਨਾ ਪੈਣਾ, ਚਾਹੇ ਜ਼ਮੀਨ ਵੇਚ ਕੇ ਹਿਸਾਬ ਕਰੋ। ਮੈਨੂੰ ਚੰਗੀ ਤਰ੍ਹਾਂ ਯਾਦ ਏ, ਕੋਲ ਹੀ ਤੇਰੀ ਦਾਦੀ ਖੜ੍ਹੀ ਸੀ, ਉਹ ਬੋਲੀ, ਨਾ ਤੇਰੇ ਮੂੰਹ ਵਿੱਚ ਤਾਂ ਜ਼ਬਾਨ ਨਹੀਂ ਸੀ।
ਆਹ ਤੂੰ ਕੀਹਦਾ ਸਿਖਾਇਆ ਹੈ? ਬੋਲ ਰਿਹਾ, ਮੈਨੂੰ ਸਭ ਪਤਾ ਹੈ। ਲੱਛਣੇ-ਫੱਛਣੇ ਥੋੜ੍ਹੇ ਲਾਉਂਦੀ ਜੇ ਚਾਰ ਪੈਸੇ ਜੋੜਨੇ ਸੀ। ਹੁਣ ਇਹ ਸਾਡੀ ਜ਼ਮੀਨ ਵਿਕਾਊਗੀ। ਉਦੋਂ ਤਾਂ ਪੈਸੇ ਲੈ ਕੇ ਚੋਰੀ-ਚੋਰੀ ਪੇਕੇ ਵੀ ਭੇਜਦੀ ਰਹੀ। ਹੁਣ ਮੁੰਡੇ ਨੂੰ ਪੜ੍ਹਾ ਕੇ ਭੇਜ ਦਿੱਤਾ, ਪਿਓ ਤੋਂ ਹਿਸਾਬ ਮੰਗ। ਬੀਬੀ ਤੂੰ ਵਿੱਚ ਨਾ ਬੋਲ, ਤੇਰੇ ਪਿਓ ਨੇ ਕਿਹਾ ਤੇ ਗੱਲ ਵੀ ਸਹੀ ਸੀ। ਪੈਸੇ ਤਾਂ ਹਿਸਾਬ ਬਾਪੂ ਨੂੰ ਭੇਜਦਾ ਰਿਹਾ ਸੀ ਤੇ ਹਿਸਾਬ ਦੇਣਾ ਵੀ ਤਾਂ ਬਣਦਾ ਸੀ। ਬਹੁਤ ਫੱਫੇ-ਕੁੱਟਣੀ ਬੁੜ੍ਹੀ ਸੀ ਤੇਰੀ ਦਾਦੀ। ਹੋਰ ਹੀ ਪਿੱਟ ਸਿਆਪਾ ਪਾ ਕੇ ਬਹਿ ਗਈ। ਆਹੋ, ਹੁਣ ਘਰ ਵਿੱਚ ਮੈਂ ਨਹੀਂ, ਇਹ ਮਹਾਰਾਣੀ ਬੋਲਿਆ ਕਰੂ। ਦੇਖ ਤਾਂ ਕਿਵੇਂ ਕੌੜ ਮੱਝ ਵਾਂਗ ਝਾਕਦੀ ਏ। ਉੱਚੀ-ਉੱਚੀ ਰੋਣ ਲੱਗ ਪਈ। ਹੁਣ ਸਾਡੀ ਲੋੜ ਨਹੀਂ ਰਹੀ, ਤੁਹਾਨੂੰ ਹਿਸਾਬ ਚਾਹੀਦੇ ਨੇ। ਤੇਰੀ ਤੀਵੀਂ ਤੇਰੇ ਜਵਾਕਾਂ ਦਾ ਐਨਾ ਕਰਿਆ, ਆਹ ਸਿਲਾ ਦੇ ਰਹੇ ਹੋ? ਬਹੁਤ ਕਲੇਸ਼ ਵਧ ਗਿਆ। ਰੋਜ਼ ਪੈਸਿਆਂ ਦੇ ਹਿਸਾਬ-ਕਿਤਾਬ ਨੂੰ ਲੈ ਕੇ ਰੌਲਾ ਪੈ ਜਾਣਾ। ਇੱਕ ਮਹੀਨੇ ਦੀਆਂ ਪੂਰੀਆਂ ਛੁੱਟੀਆਂ ਐਵੇਂ ਹੀ ਲੰਘ ਗਈਆਂ, ਪਰ ਗੱਲ ਕਿਸੇ ਸਿਰੇ ਨਾ ਲੱਗੀ। ਮੇਰਾ ਬੈਂਕ ਅਕਾਊਂਟ ਖੁੱਲ੍ਹਵਾਇਆ ਤੇ ਤੇਰੇ ਪਿਓ ਫੇਰ ਜਹਾਜ਼ ਚੜ੍ਹ ਗਿਆ। ਜਦੋਂ ਮਹੀਨੇ ਬਾਅਦ ਘਰੇ ਪਤਾ ਲੱਗਿਆ ਕਿ ਤੇਰਾ ਪਿਓ ਪੈਸੇ ਹੁਣ ਮੈਨੂੰ ਭੇਜਿਆ ਕਰੂ, ਮੇਰਾ ਤਾਂ ਘਰ ਵਿੱਚ ਜਿਉਣਾ ਔਖਾ ਕਰ ਦਿੱਤਾ। ਚੁੱਲ੍ਹਾ ਭਾਂਡੇ ਅੱਡ ਕਰ ਦਿੱਤੇ। ਇੱਕ ਦਿਨ ਮੈਨੂੰ ਨਲਕੇ ਤੋਂ ਪਾਣੀ ਭਰਦੀ ਨੂੰ ਰੋਕ ਦਿੱਤਾ ਅਤੇ ਤੇਰੀ ਦਾਦੀ ਕਹਿਣ ਲੱਗੀ, ਜਿਨ੍ਹਾਂ ਨੂੰ ਮੇਰੇ ਪੁੱਤ ਦੀ ਕਮਾਈ ਭੇਜਦੀ ਹੈ, ਉਹਨਾਂ ਨੂੰ ਕਹਿ ਤੈਨੂੰ ਰਕਾਨ ਨੂੰ ਖੂਹ ਪਟਵਾ ਕੇ ਦੇਣ। ਖ਼ਬਰਦਾਰ ਜੇ ਸਾਡੇ ਨਲਕੇ 'ਤੇ ਚੜ੍ਹੀ ਤਾਂ। ਬਹੁਤ ਔਖਾ ਵਕਤ ਲੰਘਾਇਆ। ਜਦੋਂ ਅਗਲੇ ਸਾਲ ਤੇਰਾ ਪਿਓ ਆਇਆ ਤਾਂ ਉਸ ਨੂੰ ਆਪਣੇ ਨਾਲ ਆਪਣਿਆਂ ਵੱਲੋਂ ਕਰੇ ਧੋਖੇ ਬਾਰੇ ਸੋਚ-ਸੋਚ ਕੇ ਸ਼ੂਗਰ ਹੋ ਗਈ ਸੀ, ਅੱਧਾ ਰਹਿ ਗਿਆ ਸੀ ਉਹ। ਅਸੀਂ ਸਾਲ ਦੀ ਕਮਾਈ ਨਾਲ ਆਹ ਲਾਂਡਰਾਂ ਵਾਲਾ ਘਰ ਲੈ ਲਿਆ ਤੇ ਪਿੰਡ ਛੱਡ ਕੇ ਕਲੇਸ਼ ਤੋਂ ਦੂਰ ਇੱਥੇ ਆ ਗਏ। ਮੈਂ ਤੇਰੇ ਪਿਓ ਨੂੰ ਫਿਰ ਦੁਬਈ ਨਹੀਂ ਜਾਣ ਦਿੱਤਾ ਅਤੇ ਉਹ ਚੱਪੜਚਿੜੀ ਵਾਲੀ ਟਰੈਕਟਰ ਫੈਕਟਰੀ ਵਿੱਚ ਮਜ਼ਦੂਰੀ ਕਰਨ ਲੱਗਾ। ਚੱਲ ਬੱਤੀ ਬੰਦ ਕਰਕੇ ਪੈ ਜਾ, ਬਹੁਤ ਰਾਤ ਹੋ ਗਈ। ਇਸ ਤੋਂ ਅੱਗੇ ਦੀ ਰਾਮ ਕਹਾਣੀ ਕਦੇ ਫੇਰ ਸੁਣਾਊਂਗੀ। ਸਵੇਰੇ ਸਵਖਤੇ ਸਰਦਾਰਾਂ ਦੇ ਘਰੇ ਕੰਮ ਕਰਨ ਜਾਣਾ ਹੈ। ਪਾਠ ਰਖਾਇਆ ਉਹਨਾਂ ਦੇ। ਦਿਲਜਾਨ, ਜਿਸ ਦਾ ਅਸਲੀ ਨਾਮ ਦਲਜੀਤ ਹੈ, ਉਸ ਨੂੰ ਉਸ ਦਾ ਪਿਓ ਪਿਆਰ ਨਾਲ ਘਰੇ ਦਿਲਜਾਨ ਕਹਿੰਦਾ ਸੀ। ਤਾਂ ਘਰ ਵਿੱਚ ਉਸ ਦਾ ਇਹੋ ਨਾਮ ਪੱਕ ਗਿਆ। ਬਾਰ੍ਹਵੀਂ ਤੱਕ ਪੜ੍ਹਾਈ ਕੀਤੀ ਹੋਈ ਹੈ ਦਿਲਜਾਨ ਨੇ। ਜ਼ਿੰਦਗੀ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੀ ਹੈ ਦਿਲਜਾਨ। ਮਾਂ ਦੀ ਗੱਲ ਸੁਣ ਕੇ ਉਸ ਨੂੰ ਨੀਂਦ ਨਹੀਂ ਆ ਰਹੀ। ਉਹ ਪਈ ਸੋਚ ਰਹੀ ਹੈ, ਪਿਤਾ ਜੀ ਨੇ ਤਾਂ ਸਭ ਦਾ ਕੀਤਾ, ਬਦਲੇ ਵਿੱਚ ਕੀ ਮਿਲਿਆ? ਆਹ ਘਰ ਜਿਸ ਵਿੱਚ ਕਦੇ ਕੋਈ ਰਿਸ਼ਤੇਦਾਰ ਆਇਆ ਨਹੀਂ ਦੇਖਿਆ। ਹੁਣ ਤਾਂ ਇਸ ਘਰ ਦੀ ਮੁਰੰਮਤ ਹੋਇਆਂ ਵੀ ਕਈ ਸਾਲ ਲੰਘ ਗਏ ਨੇ। ਛੱਤ ਦੇ ਬਾਲਿਆਂ ਵਿੱਚੋਂ ਬਹੁਤਿਆਂ ਨੂੰ ਘੁਣ ਸਿਉਂਕ ਨੇ ਖਾ ਲਿਆ ਹੈ। ਦੀਵਾਰਾਂ ਦਾ ਰੰਗ ਵੀ ਡੱਬ-ਖੜੱਬਾ ਹੋਇਆ ਪਿਆ ਹੈ। ਬਿਜਲੀ ਦਾ ਬਿੱਲ ਹਮੇਸ਼ਾ ਰਹਿ ਜਾਂਦਾ ਹੈ ਭਰਨ ਨੂੰ। ਸਰਦਾਰਾਂ ਦਾ ਰਹਿਮੋ-ਕਰਮ ਹੈ, ਜਦੋਂ ਵੀ ਬਿਜਲੀ ਕੁਨੈਕਸ਼ਨ ਕੱਟਣ ਵਾਲੇ ਆਏ, ਉਹਨਾਂ ਨੇ ਹਰ ਵਾਰ ਆਪ ਅੱਗੇ ਹੋ ਕੇ ਭਰ ਦਿੱਤਾ।
ਰਸੋਈ ਵਿੱਚ ਪਈ ਡੋਲੀ ਵਿੱਚ ਕਦੇ ਆਲੂ-ਪਿਆਜ਼ ਤੋਂ ਵੱਧ ਕੁਝ ਪਿਆ ਨਹੀਂ ਦੇਖਿਆ। ਸਰਦਾਰਾਂ ਦੇ ਘਰੋਂ ਉਤਰੇ ਹੋਏ ਕੱਪੜੇ ਆ ਜਾਂਦੇ ਹਨ, ਉਹੀ ਠੀਕ ਕਰ ਲੈਂਦੀ ਹੈ ਮਾਂ। ਕਮਰੇ ਵਿੱਚ ਖਿੱਲਰੇ ਪਏ ਕੱਪੜਿਆਂ ਵਿੱਚੋਂ ਬਹੁਤੇ ਕੱਪੜੇ ਉਹੀ ਹਨ। ਘਰ ਦੇ ਹਾਲਾਤ ਦੇਖ ਕੇ ਦਿਲਜਾਨ ਦੀਆਂ ਅੱਖਾਂ ਭਰ ਆਈਆਂ। ਉਹ ਪਈ ਸੋਚ ਰਹੀ ਹੈ, ਜਿਸ ਦੇ ਪਿਓ ਨੇ ਵਿਦੇਸ਼ ਜਾ ਕੇ ਦਸ ਦਸ ਸਾਲ ਕਮਾਈ ਕਰੀ ਹੋਵੇ, ਉਹਨਾਂ ਦੇ ਘਰ ਦੇ ਇਹ ਹਾਲਾਤ, ਐਡਾ ਧੋਖਾ। ਉਹ ਪਈ ਆਪਣੇ ਪਿਤਾ ਨੂੰ ਯਾਦ ਕਰਕੇ ਰੋ ਰਹੀ ਹੈ ਅਤੇ ਮਨ ਹੀ ਮਨ ਬੋਲ ਰਹੀ ਹੈ, ਤੁਸੀਂ ਤਾਂ ਕੋਈ ਗਲਤੀ ਨਹੀਂ ਕਰੀ, ਤੁਸੀਂ ਤਾਂ ਨੇਕੀ ਕਰੀ ਸੀ। ਦੇਖ ਲਵੋ ਬਦਲੇ ਵਿੱਚ ਸਾਨੂੰ ਕੀ ਮਿਲਿਆ। ਇੱਕ ਵਾਰ ਹੋ ਸਕੇ ਤਾਂ ਇੱਕ ਵਾਰ ਆ ਕੇ ਦੇਖ ਲਵੋ। ਤੁਹਾਡੀ ਦਿਲਜਾਨ, ਜਿਸ ਨੂੰ ਤੁਸੀਂ ਆਪਣੇ ਪਰਛਾਵੇਂ ਨਾਲ ਢੱਕੀ ਰੱਖਦੇ ਸੀ, ਉਹ ਨਾ ਵਿਆਹੁਣ ਜੋਗੀ ਹੈ, ਪਰ ਅੱਜ ਕੋਈ ਨਹੀਂ ਜੋ ਸਾਡੀ ਸਾਰ ਲੈਂਦਾ ਹੋਵੇ। ਸਭ ਆਪੋ ਆਪਣੇ ਘਰੇ ਖੁਸ਼ ਖੁਸ਼ਹਾਲ ਰਹਿ ਰਹੇ ਹਨ। ਇੱਕ ਅਸੀਂ ਹਾਂ ਜੋ। ਰੋਂਦੀ-ਰੋਂਦੀ ਦਿਲਜਾਨ ਪਤਾ ਨਹੀਂ ਕਦੋਂ ਸੌਂ ਗਈ। ਸਵਖਤੇ ਮੂੰਹ ਨੇਰੇ ਮਾਂ ਉੱਠੀ ਅਤੇ ਸਰਦਾਰਾਂ ਦੇ ਕੰਮ ਕਰਨ ਚਲੀ ਗਈ। ਸਰਦਾਰਾਂ ਨੇ ਘਰੇ ਪਾਠ ਰਖਾਇਆ ਹੈ। ਇਸੇ ਕਰਕੇ ਕਰਤਾਰੋ ਸਾਝਰੇ ਚਲੀ ਗਈ ਹੈ। ਕਰਤਾਰੋ ਕੰਮ ਕਰਕੇ ਮੁੜਨ ਲੱਗੀ ਤਾਂ ਸਰਦਾਰਨੀ ਬੋਲੀ, "ਕਰਤਾਰੋ, ਜਵਾਕ ਨਹੀਂ ਆਏ? ਜੇ ਆ ਜਾਂਦੇ ਤਾਂ ਉਹ ਵੀ ਲੰਗਰ ਛਕ ਜਾਂਦੇ। ਲਿਆ ਡੋਲੂ ਫੜਾ, ਤੈਨੂੰ ਜਵਾਕਾਂ ਜੋਗਰਾ ਸਮਾਨ ਪਾ ਕੇ ਦੇਵਾਂ, ਘਰੇ ਲੈ ਜਾਵੀਂ।" ਜਿਵੇਂ ਹੀ ਕਰਤਾਰੋ ਘਰ ਪਹੁੰਚੀ, ਦਿਲਜਾਨ ਡੋਲੂ ਫੜਦੀ ਬੋਲੀ, "ਖਾਣ-ਪੀਣ ਦਾ ਬੰਦੋਬਸਤ ਤਾਂ ਹੋ ਗਿਆ, ਆਪਾਂ ਬਹਿ ਕੇ ਕੱਲ੍ਹ ਵਾਲੀ ਗੱਲ ਅੱਗੇ ਤੋਰਾਂਗੇ। ਠੀਕ ਹੈ ਮਾਂ?" ਧੀਏ, ਕਦੇ ਹੱਡ ਖਾਂਦੇ ਕੁੱਤੇ ਨੂੰ ਦੇਖਿਆ? ਖ਼ੂਨ ਤਾਂ ਉਸਦੇ ਆਪਣੇ ਦੰਦਾਂ ਵਿੱਚੋਂ ਨਿਕਲ ਰਿਹਾ ਹੁੰਦਾ ਹੈ, ਉਹ ਸੋਚਦਾ ਹੈ ਸ਼ਾਇਦ ਹੱਡ ਵਿੱਚੋਂ ਨਿਕਲ ਰਿਹਾ ਹੈ। ਕਿੰਨੇ ਚੱਸ ਨਾਲ ਖਾ ਰਿਹਾ ਹੁੰਦਾ। ਬਿਲਕੁਲ ਐਵੇਂ ਹੀ ਜ਼ਿੰਦਗੀ ਦਾ ਗ਼ਮਜ਼ਦਾ ਪਹਿਲੂ ਸੁਣਾਉਂਦਾ ਹੁੰਦਾ। ਆਪਣੀਆਂ ਹੀ ਆਂਦਰਾਂ ਫਰੋਲ ਕੇ ਆਪਣੇ ਆਪ ਨੂੰ ਖਾਣ ਜਿਹਾ। ਕਰਤਾਰੋ ਮੰਜੇ ਉੱਤੇ ਬੈਠਦੀ ਬੋਲੀ, "ਚੱਲ ਕੋਈ ਗੱਲ ਨਾ, ਕੁਝ ਦੇਰ ਲਈ ਸਮਝ ਲਵਾਂਗੇ ਸਾਡੀ ਮੱਤ ਕੁੱਤੇ ਵਾਲੀ ਸਹੀ।" ਕੋਲ ਬੈਠਦੀ ਦਿਲਜਾਨ ਬੋਲੀ, "ਦੱਸ ਨਾ ਮਾਂ, ਅੱਗੇ ਕਿਹੜੇ ਰੰਗ ਦਿਖਾ ਗਿਆ ਸਮਾਂ?" ਧੀਏ, ਕੋਈ ਮਾੜਾ ਸਮਾਂ ਸੀ ਜਿਹੜਾ ਸਾਰੇ ਰੰਗ ਨਾਲ ਹੀ ਲੈ ਗਿਆ। ਹੁਣ ਤਾਂ ਬੇਰੰਗ ਹੋਈ ਜ਼ਿੰਦਗੀ ਦਾ ਬੋਝ ਢੋਈ ਜਾਂਦੇ ਹਾਂ। ਲੰਮਾ ਹਉਕਾ ਭਰਦੀ ਕਰਤਾਰੋ ਬੋਲੀ, "ਦੱਸ ਨਾ ਮਾਂ, ਦੱਸ ਫਿਰ ਕੀ ਹੋਇਆ?" ਦਿਲਜਾਨ ਮਾਂ ਦਾ ਹੱਥ ਫੜ ਕੇ ਸਵਾਲ ਕਰਦੀ ਬੋਲੀ। ਦਿਲਜਾਨ ਜਿੱਦ ਕਰਨ ਲੱਗੀ ਤਾਂ ਕਰਤਾਰੋ ਬੋਲੀ, "ਤੇਰੇ ਪਿਓ ਨੂੰ ਟਰੈਕਟਰ ਫੈਕਟਰੀ ਵਿੱਚ ਦਸ ਹਜ਼ਾਰ ਤਨਖ਼ਾਹ ਮਿਲਦੀ ਸੀ। ਉਸ ਨੇ ਅਕਸਰ ਕੰਮ ਤੋਂ ਆਉਣਾ ਤੇ ਕਾਪੀ ਪੈਨਸਲ ਲੈ ਕੇ ਬੈਠ ਜਾਣਾ। ਦੁਬਈ ਦਾ ਸਾਰਾ ਹਿਸਾਬ-ਕਿਤਾਬ ਲਾਉਣਾ ਤੇ ਕਹਿਣਾ, ਇਹਨਾਂ ਨੂੰ ਮੈਂ ਪੰਤਾਲੀ ਲੱਖ ਰੁਪਏ ਕਮਾ ਕੇ ਦਿੱਤੇ, ਜਿਹੜਾ ਇਹ ਡਕਾਰ ਗਏ। ਆਹ ਦਸ ਹਜ਼ਾਰ ਤਨਖ਼ਾਹ ਨਾਲ ਉਹ ਘਾਟਾ ਕਦੇ ਪੂਰਾ ਨਹੀਂ ਹੋਣਾ। ਕਾਸ਼ ਮੈਂ ਇਹਨਾਂ 'ਤੇ ਇੰਨਾ ਮਾਣ, ਇੰਨਾ ਯਕੀਨ ਨਾ ਕਰਿਆ ਹੁੰਦਾ ਤਾਂ ਅੱਜ ਮੈਂ ਐਂ ਨਾ ਬੈਠਾ ਹੁੰਦਾ ਖਾਲੀ ਹੱਥ।
ਮੈਂ ਤੇਰੇ ਪਿਓ ਨੂੰ ਕਿਹਾ ਕਰਨਾ, ਛੱਡ ਪਰ੍ਹਾਂ, ਜਿੱਥੇ ਗਈਆਂ ਬੇੜੀਆਂ ਉੱਥੇ ਗਏ ਮਲਾਹ। ਜੋ ਹੋ ਗਿਆ ਸੋ ਹੋ ਗਿਆ, ਭੁੱਲ ਜਾਓ ਕਦੇ ਦੁਬਈ ਗਏ ਵੀ ਸੀ। ਜੇ ਜਾਨ ਹੈ ਤਾਂ ਜਹਾਨ ਹੈ। ਦੇਖ ਤਾਂ ਸੋਚ-ਸੋਚ ਕੇ ਕੀ ਹਾਲ ਕਰ ਰੱਖਿਆ ਹੈ। ਸਭ ਭੁੱਲ ਜਾਓ ਕਹਿਣਾ ਸੌਖਾ ਹੈ, ਸ਼ਾਇਦ ਜਿਸ ਨਾਲ ਬੀਤੀ ਹੋਵੇ ਉਸ ਲਈ ਬਹੁਤ ਔਖਾ ਹੈ। ਦਿਲੋਂ ਇੰਨਾ ਕੁਝ ਕਰਕੇ ਅਖੀਰ ਠੂਠਾ ਫੜਨਾ ਬਹੁਤ ਔਖਾ ਹੈ। ਖਾਮੋਸ਼ ਬੈਠੀ ਹੈ ਕਰਤਾਰੋ ਤਾਂ ਦਿਲਜਾਨ ਬੋਲੀ। ਫੇਰ ਮਾਂ, ਹੋਰ ਸੁਣਾ ਅੱਗੇ ਕੀ ਹੋਇਆ? ਦਿਲਜਾਨ ਦਾ ਪੂਰੀ ਗੱਲ ਜਾਣਨ ਦਾ ਜਨੂੰਨ ਵਧਦਾ ਜਾ ਰਿਹਾ ਸੀ। ਸ਼ਾਇਦ ਤੇਰੇ ਪਿਓ ਨੂੰ ਆਪਣੇ ਪੈਸੇ ਪੂਰੇ ਕਰਨ ਦਾ ਝੱਲ ਚੜ੍ਹ ਗਿਆ ਸੀ। ਇੱਕ ਦਿਨ ਸ਼ਾਮ ਨੂੰ ਕੰਮ ਤੋਂ ਆ ਕੇ ਕਹਿਣ ਲੱਗਾ, ਮੈਂ ਟਰੈਕਟਰ ਫੈਕਟਰੀ ਵਿੱਚੋਂ ਕੰਮ ਛੱਡ ਦਿੱਤਾ ਏ। ਮੈਨੂੰ ਠੇਕੇ ਉੱਤੇ ਕਰਿੰਦੇ ਦੀ ਨੌਕਰੀ ਮਿਲ ਗਈ ਹੈ, ਉਹ ਵੀ ਪੱਚੀ ਹਜ਼ਾਰ ਵਿੱਚ। ਬੜਾ ਖੁਸ਼ ਸੀ ਉਸ ਦਿਨ ਉਹ। ਦੂਜੇ ਦਿਨ ਢਿਮਰੀ ਆਇਆ ਅਤੇ ਆ ਕੇ ਆਖਣ ਲੱਗਿਆ, ਭਾਬੀ, ਬਾਈ ਨੂੰ ਰੋਕ, ਇਹ ਜਿਨ੍ਹਾਂ ਕੋਲ ਨੌਕਰੀ ਲੱਗਿਆ ਉਹ ਲੋਕ ਠੀਕ ਨਹੀਂ ਹਨ। ਕਾਲਾ ਕੰਮ ਕਰਦੇ ਹਨ ਠੇਕਿਆਂ ਦੀ ਆੜ ਵਿੱਚ। ਜੇ ਕੇਰਾਂ ਉਹਨਾਂ ਕੋਲ ਕੰਮ ਸ਼ੁਰੂ ਕਰ ਲਿਆ, ਫਿਰ ਵਾਪਸ ਆਉਣ ਦੇ ਸਾਰੇ ਰਸਤੇ ਬੰਦ ਹੋ ਜਾਣਗੇ। ਭਾਵੇਂ ਢਿਮਰੀ ਆਪਣਾ ਕੋਈ ਨਹੀਂ ਲੱਗਦਾ, ਬੱਸ ਦੋਸਤ ਆ ਤੇਰੇ ਪਿਓ ਦਾ, ਪਰ ਉਹ ਜਿਹੜੇ ਆਪਣੇ ਨੇ ਉਹਨਾਂ ਨਾਲੋਂ ਕਈ ਗੁਣਾ ਚੰਗਾ ਵਾ। ਹਮੇਸ਼ਾ ਸਹੀ ਗੱਲ ਕਰਦਾ। ਮੈਂ ਤੇ ਢਿਮਰੀ ਨੇ ਬਹੁਤ ਰੋਕਿਆ, ਸਮਝਾਇਆ, ਪਰ ਕਿੱਥੇ, ਇੱਕ ਨਾ ਮੰਨੀ ਕਿਸੇ ਦੀ ਤੇ ਲੱਗ ਗਿਆ ਠੇਕੇ 'ਤੇ। ਮੇਰੇ ਮਾੜੇ ਨਸੀਬ। ਮੱਥੇ ਉੱਤੇ ਹੱਥ ਰੱਖਦੀ ਕਰਤਾਰੋ ਬੋਲੀ। ਦੋ ਮਹੀਨੇ ਹੋਏ ਸੀ ਧੀਏ ਠੇਕੇ ਉੱਤੇ ਕੰਮ ਕਰਦੇ ਨੂੰ। ਪੈਸੇ ਦੀ ਦੌੜ ਵਿੱਚ ਤਾਂ ਸੀ। ਠੇਕੇ ਵਾਲਿਆਂ ਲਾਲਚ ਦੇ ਕੇ ਲਾ ਲਿਆ ਪੁੱਠੇ ਕੰਮੀਂ। ਪਹਿਲਾਂ-ਪਹਿਲ ਪਲਾਸਟਿਕ ਦੇ ਲਿਫ਼ਾਫ਼ੇ ਲਿਆ ਕਰਦਾ ਸੀ। ਘਰੇ ਭੁੱਕੀ ਦੇ ਭਰੇ ਹੋਏ ਗ਼ੈਰ-ਕਾਨੂੰਨੀ ਨਸ਼ਾ ਵੇਚਣ ਲੱਗ ਪਿਆ। ਫਿਰ ਬੋਰੇ ਭਰ-ਭਰ ਕੇ ਆਉਣ ਲੱਗ ਪਏ। ਦਲਦਲ ਵਿੱਚ ਧੱਸਦਾ ਚਲਿਆ ਗਿਆ। ਹੌਲੀ-ਹੌਲੀ ਭੁੱਕੀ ਦੇ ਨਾਲ ਅਫ਼ੀਮ ਵੀ ਵੇਚਣ ਲੱਗ ਪਿਆ। ਮੈਂ ਬਹੁਤ ਸਮਝਾਇਆ, ਧੀਏ, ਬਈ ਆਹ ਕਿਹੜੇ ਕੰਮੀਂ ਪੈ ਗਿਆ। ਆਪਾਂ ਥੋੜ੍ਹਾ ਖਾ ਲਵਾਂਗੇ, ਆਹ ਖ਼ਤਰੇ ਵਾਲਾ ਕੰਮ ਨਾ ਕਰ। ਮੇਰੀ ਇੱਕ ਨਾ ਸੁਣੀ, ਹੱਸ ਕੇ ਟਾਲ ਦੇਣਾ। ਕਹਿਣਾ ਠੇਕੇ ਵਾਲੇ ਸਰਦਾਰਾਂ ਦਾ ਮਹੀਨਾ ਚੱਲਦਾ ਪੁਲਿਸ ਨਾਲ। ਖ਼ਤਰਾ? ਕਿਸ ਦਾ ਖ਼ਤਰਾ? ਸਰਦਾਰ ਜੇਲ੍ਹ ਵਿੱਚ ਰੱਖਦਾ ਪੁਲਿਸ ਨੂੰ। ਕਰਤਾਰੋ ਦੀ ਗੱਲ ਸੁਣਾਉਂਦੀ ਦੀ ਘਬਰਾਹਟ ਵਧ ਗਈ। ਉਸ ਨੇ ਬੈਠੀ-ਬੈਠੀ ਨੇ ਪੱਖੀ ਚੁੱਕ ਲਈ ਅਤੇ ਝੱਲਣ ਲੱਗ ਪਈ। ਤਰ੍ਹਾਂ-ਤਰ੍ਹਾਂ ਦੇ ਵੰਨ-ਸੁਵੰਨੇ ਲੋਕਾਂ ਨੇ ਆਇਆ ਕਰਨਾ ਨਸ਼ਾ ਲੈਣ ਤੇਰੇ ਪਿਓ ਕੋਲੋਂ। ਹੋਰ ਤਾਂ ਹੋਰ ਪੁਲਿਸ ਵਾਲੇ ਵੀ ਕਈਆਂ ਆਇਆ ਕਰਨਾ। ਕਿਸੇ ਨੇ ਮੁਫ਼ਤ-ਮੁਫ਼ਤੀ ਲੈ ਜਾਇਆ ਕਰਨਾ ਤਾਂ ਉਸ ਨੇ ਕਿਹਾ ਕਰਨਾ, ਹਾਂ, ਵਗਾਰ ਕਰਨੀ ਪੈ ਗਈ ਅੱਜ ਤਾਂ। ਮੈਂ ਲੜੀ, ਕਲੇਸ਼ ਕਰਿਆ, ਜੇ ਆਹੀ ਕੰਮ ਕਰਨੇ ਨੇ ਤਾਂ ਘਰ ਦੀ ਦੇਹਲੀ ਤੋਂ ਬਾਹਰ ਕਰ। ਆਹ ਨਸ਼ੇੜੀ ਅਮਲੀ ਲੋਕ ਘਰ ਨਹੀਂ ਆਉਣੇ ਚਾਹੀਦੇ।
ਇੱਕ ਦਿਨ ਸਵੇਰੇ-ਸਵੇਰੇ ਢਿਮਰੀ ਆਇਆ ਤੇ ਕਹਿਣ ਲੱਗਾ, "ਮਾਲ ਮਾਲਕਾਂ ਦਾ ਤੇ ਮਸ਼ਹੂਰੀ ਕੰਪਨੀ ਦੀ। ਬਈ ਆਲੇ-ਦੁਆਲੇ ਦੇ ਪੱਚੀ ਪਿੰਡਾਂ ਵਿੱਚ ਮਸ਼ਹੂਰੀ ਹੋ ਗਈ ਆ ਤੇਰੀ। ਸਭ ਅਮਲੀ ਜਾਣਦੇ ਆ ਲਾਂਡਰਾਂ ਵਾਲੇ ਜੱਗੇ ਸਮੱਗਲਰ ਨੂੰ। ਜਦੋਂ ਇੰਨੀ ਚੜ੍ਹਾਈ ਹੋ ਜਾਵੇ ਤਾਂ ਪੁਲਿਸ ਥੱਲੇ ਲਾਹ ਛੱਡਦੀ ਐ। ਬਚ ਜਾ ਜੇ ਅਜੇ ਵੀ ਬਚ ਹੁੰਦਾ। ਜਿਹੜੇ ਸਰਦਾਰਾਂ 'ਤੇ ਐਨਾ ਮਾਣ ਕਰਦਾ ਐਂ, ਉਹਨਾਂ ਕੋਲ ਤੇਰੇ ਵਰਗੇ ਕਈ ਆਏ ਕਈ ਗਏ। ਬੇਗਾਨੀ ਸ਼ੈਅ ਉੱਤੇ ਮੁੱਛਾਂ ਨਹੀਂ ਮਨਵਾਈਦੀਆਂ। ਹੋਸ਼ ਕਰ, ਅਜੇ ਵੀ ਬੱਸ ਕਰ।" ਸਾਲ ਕੁ ਬਾਅਦ ਚੋਣਾਂ ਆ ਗਈਆਂ, ਸਰਕਾਰਾਂ ਬਦਲ ਗਈਆਂ। ਨਾਲ ਹੀ ਪੁਰਾਣੀ ਸਰਕਾਰ ਦੇ ਨਿਜ਼ਾਮ ਬਦਲ ਗਏ। ਪਿਛਲੀ ਸਰਕਾਰ ਦੇ ਪੈਦਾ ਕੀਤੇ ਬਹੁਤੇ ਗਲਤ ਅਨਸਰ ਫੜ ਲਏ ਗਏ, ਕਈ ਮਾਰ ਦਿੱਤੇ, ਕਈ ਜੇਲ੍ਹਾਂ ਵਿੱਚ ਡੱਕ ਦਿੱਤੇ। ਆਪਣੇ ਵੀ ਸਵੇਰੇ-ਸਵੇਰੇ ਘਰੇ ਪੁਲਿਸ ਨੇ ਦਬਕ ਦਿੱਤੀ। ਤੇਰਾ ਪਿਓ ਭੱਜਣ ਦੀ ਕੋਸ਼ਿਸ਼ ਕਰਨ ਲੱਗਾ ਤਾਂ ਦੀਵਾਰ ਟੱਪਦੇ ਨੂੰ ਪੁਲਿਸ ਵਾਲਿਆਂ ਗੋਲੀ ਮਾਰ ਦਿੱਤੀ। ਉਹ ਗੁਆਂਢੀਆਂ ਦੀ ਦੀਵਾਰ ਉੱਤੇ ਤੋਰੀ ਵਾਂਗ ਲਟਕਦਾ ਸੀ। ਬੰਦਾ ਮਾਰ ਦਿੱਤਾ ਤੇ ਜਾਂਦੀ ਹੋਈ ਪੁਲਿਸ ਸਭ ਕੁਝ ਨਾਲ ਲੈ ਗਈ, ਭੁੱਕੀ, ਅਫ਼ੀਮ, ਪੈਸੇ। ਹੰਝੂ ਵਹਿ ਤੁਰੇ ਨੇ ਗੱਲ ਸੁਣਾਉਂਦੀ ਕਰਤਾਰੋ ਦੇ। ਬਹੁਤ ਸਮਝਾਇਆ, ਬੱਸ ਕਰ। ਅੱਗੋਂ ਕਹਿ ਦੇਣਾ ਦਿਲਜਾਨ ਦੀ ਪੜ੍ਹਾਈ ਲਈ, ਉਸਦੇ ਵਿਆਹ ਲਈ ਬਹੁਤ ਲੋੜ ਹੈ ਪੈਸਿਆਂ ਦੀ। ਮੁੰਡੇ ਨੂੰ ਵੀ ਕਾਰੋਬਾਰ ਖੋਲ੍ਹ ਕੇ ਦੇਣਾ। ਚੰਗਾ ਬੰਦਾ ਸੀ, ਬੱਸ ਆਹੀ ਕੁਝ ਸੋਚਦਾ। ਚੁੰਨੀ ਨਾਲ ਅੱਖਾਂ ਸਾਫ਼ ਕਰਦੀ ਕਰਤਾਰੋ ਦਿਲਜਾਨ ਦੇ ਮੋਢੇ 'ਤੇ ਸਿਰ ਰੱਖ ਕੇ ਰੋ ਰਹੀ ਹੈ। ਮੇਰੇ ਮਾੜੇ ਲੇਖ ਧੀਏ, ਕੋਈ ਨਹੀਂ ਜਾਣਦਾ, ਜਿਹੜਾ ਬੰਦਾ ਆਪਣੇ ਲਈ ਕਦੇ ਨਹੀਂ ਜੀਆ, ਉਹ ਭੰਗ ਦੇ ਭਾਣੇ ਮਾਰਿਆ ਗਿਆ। ਜਦ ਨੂੰ ਢਿਮਰੀ ਅੰਦਰ ਆਇਆ ਹੈ, ਆ ਕੇ ਬੋਲਿਆ, "ਭੈਣ ਕਰਤਾਰੇ, ਧੰਮਾ ਕਿਸੇ ਯੂ ਕਿਆ ਤੋਂ ਰੋ ਕਿਉਂ ਰਹੀ ਐ?" ਅੱਖਾਂ ਸਾਫ਼ ਕਰਦੀ ਕਰਤਾਰੋ ਬੋਲੀ, "ਨਹੀਂ ਕੁਝ ਨਹੀਂ, ਬੱਸ ਐਵੇਂ ਹੀ ਤੇਰਾ ਬਾਈ ਯਾਦ ਆ ਗਿਆ। ਬਹੁਤ ਲੰਮੀ ਉਮਰ ਐ ਤੇਰੀ, ਤੇਰੀਆਂ ਹੀ ਗੱਲਾਂ ਕਰ ਰਹੀ ਸੀ। ਮੈਂ ਦੱਸ ਰਹੀ ਸੀ ਦਿਲਜਾਨ ਨੂੰ ਕਿ ਤੇਰੇ ਪਿਓ ਦੇ ਸੰਸਕਾਰ ਉੱਤੇ ਕੋਈ ਡਰਦਾ ਨਹੀਂ ਸੀ ਆਇਆ। ਸਭ ਕੁਝ ਢਿਮਰੀ ਨੇ ਆਪ ਆਪਣੇ ਹੱਥੀਂ ਕਰਿਆ ਸੀ। ਯੂ ਬਾਤ ਤੋ ਸੱਚ ਆ। ਜਬ ਬਾਈ ਕਾ ਭੋਗ ਪੈ ਗਿਆ, ਤਿਬ ਮੈਂ ਤੇਰੇ ਮਾਂ ਨੂੰ ਕਹਾ, ਇਬ ਮੈਂ ਤੈਨੂੰ ਭਾਬੀ ਨਾ ਕਿਹਾ ਕਰੂੰ, ਭਾਬੀ ਕਾ ਰਿਸ਼ਤਾ ਜਿਸ ਗੈਲ ਤਾ, ਓਈ ਨਹੀਂ ਰਿਹਾ। ਮੇਰੀ ਯੂ ਬਾਤ ਸੁਣ ਕੇ ਤੇਰੀ ਮਾਂ ਘਬਰਾ ਗਈ। ਮੈਂ ਕਿਹਾ ਡਰ ਨਹੀਂ, ਇਬ ਮੈਂ ਤੈਨੂੰ ਭੈਣ ਕਿਹਾ ਕਰੂੰ। ਹਾ-ਹਾ-ਹਾ।" ਢਿਮਰੀ ਮਾਹੌਲ ਬਦਲਣ ਲਈ ਹਲਕੀ-ਫੁਲਕੀ ਗੱਲ ਸੁਣਾ ਰਿਹਾ। ਫੇਰ ਉਹ ਦਿਲਜਾਨ ਨੂੰ ਬੋਲਿਆ, "ਜਾ ਮੇਰੇ ਲੀਏ ਚਾਹ ਬਣਾ ਕੇ ਲਿਆ, ਤਬ ਤੀਕ ਮੈਂ ਭੈਣ ਤੇ ਕੋਈ ਜ਼ਰੂਰੀ ਬਾਤ ਕਰਨੀ ਹੈ।" ਇਹ ਸੀ ਜੀ ਕਹਾਣੀ ਦਾ ਭਾਗ ਪਹਿਲਾ। ਕਹਾਣੀ ਦਾ ਦੂਜਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।